ਵਿਆਹ ਤਾਂ ਇੱਕ ਹੀ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ, ਜਿਹੜਾ ਕੰਵਰ ਨੌਨਿਹਾਲ ਸਿੰਘ ਦਾ ਵਿਆਹ ਹੋਇਆ ਸੀ। ਉਹ ਵਿਆਹ ਸੀ, ਉਹਦੀ ਚਰਚਾ ਅੱਜ ਵੀ ਆਪਾਂ ਕਰ ਸਕਦੇ ਹਾਂ। ਸਰਦਾਰ ਦੀ ਜਦੋਂ ਉੱਥੋਂ ਬਰਾਤ ਚੜ੍ਹੀ ਹੈ, ਸ਼ਾਮ ਸਿੰਘ ਅਟਾਰੀ ਵਾਲੇ ਦੀ ਬੇਟੀ ਨੂੰ ਵਿਆਹੁਣ ਵਾਸਤੇ ਆਏ ਆ, ਤਾਂ ਉਦੋਂ ਤੁਸੀਂ ਵੇਖੋ ਅਲੱਗ ਤਲਾਬ ਬਣੇ, ਬੰਦਿਆਂ ਦੇ ਨਹਾਉਣ ਨੂੰ ਅਲੱਗ, ਪਸ਼ੂਆਂ ਦੇ ਨਹਾਉਣ ਨੂੰ ਅਲੱਗ, ਪਾਣੀ ਪਿਆਉਣ ਨੂੰ ਅਲੱਗ, ਔਰ ਸੱਠਾਂ ਮੁਲਕਾਂ ਦੇ ਪ੍ਰਤੀਨਿਧ ਆਏ ਹੋਏ ਸੀ ਲਾਹੌਰ ਕਿਲ੍ਹੇ 'ਚ, ਸੱਠਾਂ ਮੁਲਕਾਂ ਦੇ ਰਾਜੇ, ਜਿਨ੍ਹਾਂ ਵਿੱਚ ਮਹਾਰਾਣੀ ਵੀ ਆਈ ਵੀ ਸੀ ਉਸ ਟਾਈਮ 'ਤੇ। ਔਰ ਤੁਸੀਂ ਇਹ ਦੇਖੋ ਵੀ ਇੱਕ ਅੰਗਰੇਜ਼ ਲਿਖਦਾ ਉਹਦੀ ਡਾਇਰੀ ਤੇ, ਕਹਿੰਦਾ ਕਿਲ੍ਹੇ ਦੇ ਇੱਕ ਦਰਵਾਜ਼ੇ ਤੇ ਹੀਰਾ ਸਿੰਘ ਖੜਾ ਸੀ, ਜਿਹੜਾ ਕਿ ਡੋਗਰਿਆਂ ਦਾ ਮੁੰਡਾ ਸੀ, ਲੇਕਿਨ ਸੋਹਣਾ ਇੰਨਾ ਸੀ, ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਅਡਾਪਟ ਕਰ ਲਿਆ ਸੀ। ਸਾਰੀ ਉਹਦੀ ਐਜੂਕੇਸ਼ਨ, ਸਾਰਾ ਉਹਦਾ ਖਰਚ ਮਹਾਰਾਜਾ ਰਣਜੀਤ ਸਿੰਘ ਦੇ ਆਪਦੇ ਖਜ਼ਾਨੇ ਚੋਂ ਜਾਂਦਾ ਸੀ। ਤਾਂ ਕਹਿੰਦੇ ਹੀਰਾ ਸਿੰਘ ਜਿਹੜਾ ਖੜਾ ਸੀ ਨਾ, ਅੰਗਰੇਜ਼ ਲਿਖਦਾ, ਉਹ ਸਵਾਗਤ ਕਰਨ ਵਾਸਤੇ ਖੜਾ ਸੀ। ਉਹਦੇ ਨਾਲ ਹੋਰ ਅਹਿਲਕਾਰ, ਹੋਰ ਵੀ ਬੜੇ ਬੰਦੇ ਖੜੇ ਸੀ। ਵਿਆਹ ਵਾਲੇ ਦਿਨਾਂ ਦੀ ਗੱਲ ਦੱਸਦਾ, ਜਦੋਂ ਕੰਵਰ ਨੌਨਿਹਾਲ ਦਾ ਵਿਆਹ ਚੱਲ ਰਿਹਾ। ਤਾਂ ਤੁਸੀਂ ਦੇਖੋ ਵੀ ਉਹ ਅੰਗਰੇਜ਼ ਕਹਿੰਦਾ ਵੀ ਹੀਰਾ ਸਿੰਘ ਦਾ ਇੱਕ ਵੀ ਅੰਗ ਬਾਹਰ ਨੰਗਾ ਨਹੀਂ ਸੀ ਦਿਸਦਾ ਜਿਹਦੇ ਤੇ ਹੀਰੇ ਨਾ ਲਪੇਟੇ ਹੋਣ।